Hello everyone, welcome or welcome back to my channel. BA semester 5 History of the World ਦੇ ਵਿੱਚ ਆਪਾਂ ਵਨ ਬਾਈ ਵਨ ਟੌਪਿਕ ਕਰ ਰਹੇ ਹਾਂ। ਪਿਛਲੇ ਟੌਪਿਕਸ ਦੇ ਵਿੱਚ ਆਪਾਂ ਜਾਣਿਆ ਕਿ ਪੁਨਰ ਜਾਗਰਣ ਕੀ ਹੈ, ਠੀਕ ਹੈ, ਸੁਧਾਰ ਜਾਗਰਣ ਕੀ ਹੈਗਾ। ਉਸ ਤੋਂ ਬਾਅਦ 'ਚ ਆਪਾਂ ਨੇ ਜਿਹੜਾ ਹੈ Napolean:BattleofWaterlooinpunjabi ਬਾਰੇ ਪੜ੍ਹਿਆ। ਸੋ ਇਸ ਤੋਂ ਬਾਅਦ 'ਚ ਜਿਹੜਾ ਹੈ ਕੁਝ ਚੈਪਟਰਸ ਵਿੱਚੋਂ ਵਿੱਚੋਂ ਮੈਂ ਛਡਵਾਤੇ ਸੀ ਤੇ ਹੁਣ ਜਿਹੜਾ ਹੈ ਇਹ ਵਿੱਚੋਂ ਜਿਹੜੇ ਛਡਵਾਏ ਸੀ ਕੁਐਸਚਨ ਆਪਾਂ ਕੰਪਲੀਟ ਕਰਾਂਗੇ। ਤਾਂ ਅੱਜ ਆਪਾਂ ਪੜਾਂਗੇ ਵਿਆਨਾ ਦੀ ਕਾਂਗਰਸ ਜਾਂ ਫਿਰ ਵਿਆਨਾ ਦਾ ਸਮਝੌਤਾ 1814-15 ਦੇ ਵਿੱਚ। ਤਾਂ ਬਹੁਤ ਹੀ ਇੰਪੋਰਟੈਂਟ ਟੌਪਿਕਸ ਹੋਣ ਵਾਲੇ ਨੇ, ਬਹੁਤ ਇੰਪੋਰਟੈਂਟ ਵੀਡੀਓਜ਼ ਹੋਣ ਵਾਲੀਆਂ ਨੇ। ਬਹੁਤ ਹੀ ਜਲਦੀ ਸਿਲੇਬਸ ਕਵਰ ਕਰਾਂਗੇ। ਕਿਸੇ ਵੀ ਚੈਨਲ ਦੇ ਉੱਤੇ ਇੰਨਾ ਸਾਰਾ ਕੰਟੈਂਟ ਇੱਕ ਪਲੇਟਫਾਰਮ 'ਤੇ ਅਵੇਲੇਬਲ ਨਹੀਂ ਆ, ਜਿੱਦਾਂ ਕਿ ਤੁਸੀਂ ਸਰਚ ਵੀ ਕਰ ਸਕਦੇ ਹੋ। ਸੋ ਮੇਰੇ ਚੈਨਲ ਦੇ ਉੱਤੇ ਬਹੁਤ ਸਾਰਾ ਕੰਟੈਂਟ ਅਵੇਲੇਬਲ ਆ, English, English elective, Punjabi, Punjabi elective, history, political, public administration, so geography, history, ਬਹੁਤ ਸਾਰੀ ਹੋਰ ਸੋਸ਼ੋਲੋਜੀ ਵੀਡੀਓਜ਼ ਅਵੇਲੇਬਲ ਆ। ਸੋ ਚੈੱਕ ਤੁਸੀਂ ਕਰ ਸਕਦੇ ਹੋ ਤੇ ਨਾਲ ਹੀ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਵੀ ਕਰਿਆ ਕਰੋ, because ਜਿੰਨਾ ਤੁਸੀਂ ਸ਼ੇਅਰ ਕਰੋਗੇ ਮੈਨੂੰ ਉਨੀ ਹੀ ਮੋਟੀਵੇਸ਼ਨ ਮਿਲੇਗੀ। ਸੋ ਸਟਾਰਟ ਕਰਦੇ ਹਾਂ ਵਿਆਨਾ ਦੀ ਕਾਂਗਰਸ। ਤਾਂ ਦੇਖੋ, ਵਾਟਰਲੂ ਦੀ ਲੜਾਈ ਦੇ ਵਿੱਚ ਜਦੋਂ Napolean:BattleofWaterlooinpunjabi ਹਾਰ ਗਿਆ ਤਾਂ ਉਸਨੂੰ ਕੈਦੀ ਬਣਾ ਕੇ ਜਿਹੜਾ ਹੈ ਸੈਂਟ ਹੋਲੇਨਾ ਦੇ ਵਿੱਚ ਭੇਜ ਦਿੱਤਾ ਗਿਆ। ਪਰ ਯੂਰਪ ਦੇ ਸ਼ਾਸਨ ਤੇ ਨੀਤੀਵਾਨਾਂ ਦੇ ਸਾਹਮਣੇ ਮੁੱਖ ਸਮੱਸਿਆਵਾਂ ਕਿਹੜੀਆਂ ਆ ਗਈਆਂ ਕਿ Napolean:BattleofWaterlooinpunjabi ਦੁਆਰਾ ਯੂਰਪ ਦੇ ਦੇਸ਼ਾਂ ਵਿੱਚ ਜਿਹੜੇ ਪਰਿਵਰਤਨ ਕੀਤੇ ਸੀ ਉਹਨਾਂ ਨੂੰ ਕਿਵੇਂ ਬਦਲ ਕੇ ਯੂਰਪ ਦਾ ਪੁਨਰ ਨਿਰਮਾਣ ਕੀਤਾ ਜਾਵੇ, ਕਿਉਂਕਿ Napolean:BattleofWaterlooinpunjabi ਦੇ ਅਕੋਰਡਿੰਗ ਚੱਲ ਰਹੇ ਸੀ, ਤਾਂ ਇਹਨਾਂ ਨੂੰ ਚੇਂਜ ਕਰਕੇ ਜਿਹੜਾ ਹੈ ਕਿਵੇਂ ਚੇਂਜ ਕਰਕੇ ਜਿਹੜਾ ਹੈ ਉਸਦਾ ਫੇਰ ਦੁਬਾਰਾ ਜਿਹੜਾ ਹੈ ਪੁਨਰ ਨਿਰਮਾਣ ਕੀਤਾ ਜਾਵੇ। ਇਹਨਾਂ ਸਮੱਸਿਆਵਾਂ ਦਾ ਹੱਲ ਲੱਭਣ ਲਈ ਆਸਟਰੀਆ ਦੀ ਰਾਜਧਾਨੀ ਵਿਆਨਾ ਦੇ ਵਿੱਚ ਯੂਰਪੀ ਦੇਸ਼ਾਂ ਦਾ ਇੱਕ ਸੰਮੇਲਨ ਹੋਇਆ ਤੇ ਇਹਨਾਂ ਨੇ ਸੰਮੇਲਨ ਕੀਤਾ ਰਲ ਕੇ ਕਿ ਆਪਾਂ ਜਿਹੜਾ ਹੈ ਪਲਾਨ ਕਰਾਂਗੇ, ਠੀਕ ਹੈ, ਤਾਂ ਕਿੱਦਾਂ ਜਿਹੜਾ ਹੈ ਸੁਧਾਰ ਕੀਤਾ ਜਾਵੇ। ਤਾਂ ਇਸ ਜਿਹੜਾ ਇਹ ਸੰਮੇਲਨ ਹੋਇਆ ਇਸ ਨੂੰ ਜਿਹੜਾ ਹੈ ਵਿਆਨਾ ਦੀ ਕਾਂਗਰਸ ਦਾ ਨਾਮ ਜਿਹੜਾ ਹੈ ਦਿੱਤਾ ਜਾਂਦਾ ਹੈ। ਵਿਆਨਾ ਦੀ ਕਾਂਗਰਸ ਦੇ ਵਿੱਚ ਸਭ ਤੋਂ ਵੱਧ ਪ੍ਰਭਾਵਸ਼ਾਲੀ ਵਿਅਕਤੀ ਆਸਟਰੀਆ ਦੇ ਜਿਹੜੇ ਚਾਂਸਲਰ ਮੈਟਰਨਿਕ, ਤਾਂ ਇਹ ਮੈਟਰਨਿਕ ਸੀ, ਉਹ ਇਸ ਸਭਾ ਦਾ ਪ੍ਰਧਾਨ ਸੀ ਅਤੇ ਉਸਨੂੰ ਫਰਾਂਸ ਦੀ ਕ੍ਰਾਂਤੀ ਦੇ ਨਾਲ ਬਹੁਤ ਹੀ ਚਿੜ ਸੀ, ਠੀਕ ਹੈ, ਵੀ ਫਰਾਂਸ ਦੀ ਕ੍ਰਾਂਤੀ ਤੋਂ ਬਹੁਤ ਚਿੜਿਆ ਹੋਇਆ ਸੀ। ਆਸਟਰੀਆ ਦਾ ਸਮਰਾਟ ਫਰਾਂਸਿਸ ਪਹਿਲਾ ਵੀ ਸੰਮੇਲਨ ਦੇ ਵਿੱਚ ਆਇਆ ਸੀ, ਬਹੁਤ ਸਿਆਣਾ ਸੂਝਵਾਨ ਸੀ। ਰੂਸ ਦਾ ਰਾਜਾ ਜਿਹੜਾ ਜ਼ਾਰ ਅਲੈਗਜ਼ੈਂਡਰ ਸੀ, ਇਹ ਵੀ ਰੂਸ ਦੇ ਪ੍ਰਤੀਨਿਧ ਦੇ ਰੂਪ ਦੇ ਵਿੱਚ ਜਿਹੜਾ ਹੈ ਰਿਪਰੈਜ਼ੈਂਟੇਟਿਵ ਦੇ ਰੂਪ ਦੇ ਵਿੱਚ ਪਹੁੰਚਿਆ ਹੋਇਆ ਸੀ। ਆਦਰਸ਼ਵਾਦੀ ਸੀ, ਅਭਿਲਾਸ਼ੀ ਰਾਜਾ ਸੀਗਾ। ਪਰਸ਼ੀਆ ਦਾ ਸ਼ਾਸਕ ਫਰੈਡਰਿਕ ਵਿਲੀਅਮ ਤੀਜਾ, ਉਹ ਸੁਸਤ ਸੀ, ਕਮਜ਼ੋਰ ਸੀ, ਪਰ ਜ਼ਿੱਦੀ ਸੀ, ਇਹ ਵੀ ਸੀਗਾ ਇਹਦੇ ਵਿੱਚ ਸ਼ਾਮਲ। ਫਰਾਂਸ ਦੀ ਪ੍ਰਤੀਨਿਧਤਾ ਲਈ ਜਿਹੜਾ ਸੀਗਾ ਤਲੀਰਾ ਵੀ ਆਇਆ ਹੋਇਆ ਸੀ ਤੇ ਉਹ ਨੀਤੀਵਾਨ ਵਿਅਕਤੀ ਸੀ।
ਉਸ ਤੋਂ ਬਾਅਦ 'ਚ ਇੰਗਲੈਂਡ ਦੀ ਰੱਖਿਆ ਮੰਤਰੀ ਜਿਹੜਾ ਹੈਗਾ ਲਾਰਡ ਕੈਸਟਰਲੇ ਵੀ ਆਇਆ ਸੀ, ਜੋ ਕਿ ਉਦਾਰਵਾਦੀ ਸੁਭਾਅ ਦਾ ਸੀ। ਮਤਲਬ ਇਸ ਤੋਂ ਇਲਾਵਾ ਅਨੇਕ, ਠੀਕ ਹੈ, ਦੇਸ਼ਾਂ ਨੇ ਇਸ ਦੇ ਵਿੱਚ ਹਿੱਸਾ ਲਿਆ ਅਤੇ ਗੋਸ਼ਟੀਆਂ, ਸਵਾਦੀ ਭੋਜਨ, ਨਾਚ, ਸੰਗੀਤ ਦੇ ਨਾਲ ਜਿੰਨੇ ਵੀ ਦੇਸ਼ ਇਹਦੇ ਵਿੱਚ ਆਏ ਸੀ ਤਾਂ ਉਹਨਾਂ ਦਾ ਸਵਾਗਤ ਕੀਤਾ ਗਿਆ। ਉਸ ਤੋਂ ਬਾਅਦ 'ਚ ਯੂਰਪ ਦੇ ਵਿੱਚ ਸਥਾਈ ਸ਼ਾਂਤੀ ਦੀ ਸਥਾਪਨਾ। ਹੁਣ ਵਿਆਨਾ ਦੀ ਕਾਂਗਰਸ ਦਾ ਪਹਿਲਾ ਮੁੱਖ ਉਦੇਸ਼ ਕੀ ਸੀ? ਜਿਹੜਾ ਯੁੱਧਾਂ ਦੇ ਦੁਆਰਾ ਬਰਬਾਦ ਹੋਏ ਦੇਸ਼ ਨੇ, ਉਹਨਾਂ ਦੇ ਵਿੱਚ ਸ਼ਾਂਤੀ ਜਿਹੜੀ ਹੈਗੀ ਹੈ ਸਥਾਪਿਤ ਕਰਨਾ। ਤਾਂ ਫਰਾਂਸ ਵਿਰੁੱਧ ਪਿਛਲੇ 23 ਸਾਲਾਂ ਤੋਂ ਲਗਾਤਾਰ ਹੁੰਦੀਆਂ ਲੜਾਈਆਂ ਦੇ ਕਰਕੇ ਯੂਰਪੀ ਦੇਸ਼ਾਂ ਦੇ ਲੋਕਾਂ ਅਤੇ ਨੇਤਾ ਜਿਹੜੇ ਜੇ ਸੀ, ਇਹਨਾਂ ਬੁਰਾਈਆਂ ਤੋਂ ਬੁਰੀ ਤਰ੍ਹਾਂ ਅੱਕ ਗਏ ਸੀ, ਕਿਉਂਕਿ ਫਰਾਂਸ ਦੇ ਵਿੱਚ ਜਿਹੜਾ ਹੈਗਾ, ਫਰਾਂਸ ਦੇ ਵਿਰੁੱਧ ਪਿਛਲੇ 23 ਸਾਲਾਂ ਤੋਂ ਲਗਾਤਾਰ ਲੜਾਈਆਂ ਜਿਹੜੀਆਂ ਸੀ ਹੋ ਰਹੀਆਂ ਸੀ। ਤਾਂ ਹੁਣ ਜਿਹੜੀ ਸੀ ਇਹ ਲੋਕ ਸ਼ਾਂਤੀ ਚਾਹੁੰਦੇ ਸੀ, ਜਿਹੜੇ ਯੂਰਪ ਦੇ ਲੋਕ ਸੀ। ਯੂਰਪ ਵਿੱਚ ਉਹ ਪਰਮਾਨੈਂਟ ਜਿਹੜੀ ਸ਼ਾਂਤੀ ਸੀ ਸਥਾਪਨਾ ਕਰਨਾ ਚਾਹੁੰਦੇ ਸੀ। ਫਿਰ ਨੈਪੋਲੀਅਨ ਦੇ ਜਿਹੜੇ ਕੀਤੇ ਹੋਏ ਕੰਮ ਸੀ, ਜਿੰਨੇ ਵੀ ਉਸਨੇ ਚੇਂਜਿਸ ਕੀਤੇ ਸੀ, ਉਹਨਾਂ ਨੂੰ ਸਮਾਪਤ ਹੀ ਕਰਨਾ ਚਾਹੁੰਦੇ ਸੀ। ਇਸ ਕਾਂਗਰਸ, ਜਿਹੜੀ ਵਿਆਨਾ ਕਾਂਗਰਸ ਹੈ, ਇਹਦਾ ਦੂਜਾ ਉਦੇਸ਼ ਕੀ ਸੀ? ਇੱਕ ਤਾਂ ਸ਼ਾਂਤੀ ਸਥਾਪਿਤ ਕਰਨਾ, ਇੱਕ ਜਿਹੜਾ ਹੈ ਜਿੰਨੇ ਵੀ ਨੈਪੋਲੀਅਨ ਦੇ ਕੀਤੇ ਹੋਏ ਕੰਮ ਨੇ ਉਹਨਾਂ ਨੂੰ ਖਤਮ ਕਰਨਾ, ਸਮਾਪਤ ਕਰਨਾ। ਤਾਂ ਮੇਨ ਟਾਰਗੇਟ ਇਹੀ ਸੀ ਕਿ ਨੈਪੋਲੀਅਨ ਦੁਆਰਾ ਕੀਤੇ ਗਏ ਕੰਮਾਂ ਨੂੰ ਨਸ਼ਟ ਕੀਤਾ ਜਾਵੇ, ਕਿਉਂਕਿ ਉਸਨੇ ਕਈ ਰਾਜਾਂ ਨੂੰ ਖਤਮ ਕਰਕੇ ਨੈਪੋਲੀਅਨ ਨੇ ਉਹਨਾਂ ਦੀ ਜਗ੍ਹਾ 'ਤੇ ਨਵੇਂ ਰਾਜ ਸਥਾਪਿਤ ਕਰ ਲਏ ਸੀ ਅਤੇ ਕਾਂਗਰਸ ਨੇ ਉਹਨਾਂ ਨੂੰ ਅਵਸਥਾ ਦੇ ਵਿੱਚ ਦੁਬਾਰਾ ਜਿਹੜਾ ਹੈ ਉਸੇ ਚੀਜ਼ ਦੇ ਵਿੱਚ ਲੈ ਕੇ ਆਉਣਾ ਸੀ। ਦੂਜੀ ਗੱਲ ਹੈਗੀ ਕਿ ਸੁਧਾਰ ਕਰਨੇ ਸੀ, ਕਿਉਂਕਿ ਫਰਾਂਸ ਦੀ ਕ੍ਰਾਂਤੀ ਤੋਂ ਪਹਿਲਾਂ ਜਿਵੇਂ ਉਹ ਅਵਸਥਾ 'ਚ ਸੀ, ਉਵੇਂ ਹੀ ਅਵਸਥਾ 'ਚ ਇਹ ਲੈ ਕੇ ਆਉਣਾ ਚਾਹੁੰਦੇ ਸੀ, ਕਿਉਂਕਿ ਉਸਨੇ ਕੀ ਕੀਤਾ ਸੀ, ਨੈਪੋਲੀਅਨ ਨੇ ਨਵੇਂ ਰਾਜ ਸਥਾਪਿਤ ਕਰ ਲਏ ਉਹਨਾਂ ਦੀ ਜਗ੍ਹਾ 'ਤੇ। ਤਾਂ ਜਿਹੜੀ ਕਾਂਗਰਸ ਸੀ ਉਹ ਉਸੇ ਅਵਸਥਾ ਦੇ ਵਿੱਚ ਲੈ ਕੇ ਆਉਣਾ ਚਾਹੁੰਦੀ ਸੀ ਉਹਨਾਂ ਰਾਜਾਂ ਨੂੰ ਜਿਹੜੇ ਕਿ ਉਹ ਫਰਾਂਸ ਦੀ ਕ੍ਰਾਂਤੀ ਤੋਂ ਪਹਿਲਾਂ ਸੀ। ਥਰਡ ਜਿਹੜਾ ਸੀਗਾ, ਯੂਰਪ ਦੇ ਰਾਜਨੀਤਿਕ ਜਿਹੜੇ ਸੀ ਮਾਨਚਿੱਤਰ ਨੂੰ ਦੁਬਾਰਾ ਬਣਾਉਣਾ, ਇਹਦੀ ਪੋਲੀਟੀਕਲ ਜਿਹੜਾ ਹੈ ਮੈਪ ਉਹਨੂੰ ਦੁਬਾਰਾ ਬਣਾਉਣਾ। ਨੈਪੋਲੀਅਨ ਨੇ ਯੂਰਪ ਦੇ ਰਾਜਨੀਤਿਕ ਮਾਨਚਿੱਤਰ ਨੂੰ ਆਪਣੀ ਸੌਖ ਦੇ ਲਈ ਮਰਜ਼ੀ ਦੇ ਅਨੁਸਾਰ ਬਦਲਤਾ। ਨੈਪੋਲੀਅਨ ਨੇ ਜਰਮਨ ਦੇ ਕੋਈ 200 ਰਾਜਕੁਮਾਰਾਂ ਦੀਆਂ ਰਾਜਗੱਦੀਆਂ ਖੋਹ ਲਈਆਂ ਸੀ। ਉਹਨਾਂ ਨੂੰ ਦੁਬਾਰਾ ਰਾਜਗੱਦੀਆਂ ਨਹੀਂ ਮਿਲੀਆਂ ਸਨ। ਭਾਵੇਂ ਇਹ ਕੰਮ ਔਖਾ ਸੀ, ਪਰ ਕਾਂਗਰਸ ਪੁਰਾਣੇ ਰਾਜਿਆਂ ਨੂੰ ਉਹਨਾਂ ਦੇ ਰਾਜ ਅਤੇ ਰਾਜਗੱਦੀਆਂ ਦਿੱਤੀਆਂ ਜਾਣ ਦੇ ਪੱਖ 'ਚ ਸੀਗੇ, ਜਿਹੜੀ ਕਿ ਨੈਪੋਲੀਅਨ ਨੇ ਖੋਹ ਲਈਆਂ ਸੀ। ਤਾਂ ਵਿਆਨਾ ਕਾਂਗਰਸ ਜਿਹੜੀ ਸੀ ਉਹਨਾਂ ਨੂੰ ਚਾਹੁੰਦੀ ਸੀ ਕਿ ਜਿਹੜੇ ਹੈ ਪੁਰਾਣੇ ਰਾਜਿਆਂ ਨੂੰ ਉਹਨਾਂ ਦੀਆਂ ਰਾਜ ਅਤੇ ਰਾਜਗੱਦੀਆਂ, ਸਿੰਘਾਸਨ ਜਿਹੜੇ ਵਾਪਸ ਕੀਤੇ ਜਾਣ। ਫਰਾਂਸ ਦੀ ਕ੍ਰਾਂਤੀ ਤੋਂ ਪਹਿਲਾਂ ਦੀਆਂ ਸੀਮਾਵਾਂ ਨਿਯੁਕਤ ਕਰਨੀਆਂ। ਜਿਹੜੀ ਵਿਆਨਾ ਕਾਂਗਰਸ ਹੈ, ਇਸ ਦਾ ਉਦੇਸ਼ ਇਹ ਵੀ ਸੀ ਕਿ ਫਰਾਂਸ ਪਾਸੋਂ ਉਹ ਸਾਰੇ ਪ੍ਰਦੇਸ਼ ਖੋਹ ਲੈਣੇ ਜੋ ਕਿ ਨੈਪੋਲੀਅਨ ਰਾਜ ਵਿੱਚ ਪ੍ਰਾਪਤ ਕੀਤੇ ਗਏ ਸੀ। ਦੂਜੇ ਸ਼ਬਦਾਂ ਵਿੱਚ ਫਰਾਂਸ ਦੀਆਂ ਸੀਮਾਵਾਂ ਉਹੀ ਸਥਾਪਿਤ ਕਰ ਦੇਣੀਆਂ ਜੋ ਕਿ ਫਰਾਂਸ ਦੀ ਕ੍ਰਾਂਤੀ ਤੋਂ ਪਹਿਲਾਂ ਸੀ। ਮਤਲਬ ਕਿ ਮੇਨ ਮੁੱਦਾ ਇਹ ਸੀ ਕਿ ਫਰਾਂਸ ਦੀ ਕ੍ਰਾਂਤੀ ਤੋਂ ਪਹਿਲਾਂ ਜਿਵੇਂ ਦੇ ਰਾਜ ਸੀ, ਜੋ ਵੀ ਚੱਲ ਰਿਹਾ ਸੀ, ਉਵੇਂ ਹੀ ਚਲਾਉਣਾ, ਜੋ ਵੀ ਨੈਪੋਲੀਅਨ ਨੇ ਕੀਤਾ ਉਸ ਨੂੰ ਖਤਮ ਕਰਨਾ, ਠੀਕ ਹੈ।
ਕ੍ਰਾਂਤੀਕਾਰੀ ਸਿਧਾਂਤਾਂ ਦਾ ਪ੍ਰਚਾਰ ਰੋਕਣਾ। ਵਿਆਨਾ ਕਾਂਗਰਸ ਦਾ ਪੰਜਵਾਂ ਮੇਨ ਉਦੇਸ਼ ਕੀ ਸੀ ਕਿ ਕ੍ਰਾਂਤੀਕਾਰੀ ਸਿਧਾਂਤਾਂ ਦੇ ਪ੍ਰਭਾਵ ਨੂੰ ਸੁਰੱਖਿਅਤ ਕਰਨਾ, ਭਾਵ ਕ੍ਰਾਂਤੀ ਦੇ ਸਿਧਾਂਤਾਂ ਦੇ ਪ੍ਰਚਾਰ ਨੂੰ ਰੋਕਣਾ। ਫਰਾਂਸ ਦੇ ਆਲੇ ਦੁਆਲੇ ਸ਼ਕਤੀਸ਼ਾਲੀ ਰਾਜਾਂ ਦੀ ਸਥਾਪਿਤ ਕਰਨੀ। ਹੁਣ ਵਿਆਨਾ ਕਾਂਗਰਸ ਦਾ ਇੱਕ ਹੋਰ ਵੀ ਉਦੇਸ਼, ਛੇਵਾਂ ਉਦੇਸ਼ ਕੀ ਸੀ ਕਿ ਜਿਹੜੇ ਆਲੇ ਦੁਆਲੇ ਸ਼ਕਤੀਸ਼ਾਲੀ ਰਾਜ ਸਥਾਪਿਤ ਕਰਨਾ ਤਾਂ ਜੋ ਕ੍ਰਾਂਤੀਕਾਰੀ ਵਿਚਾਰ ਪੈਦਾ ਹੀ ਨਾ ਹੋਣ, ਮਤਲਬ ਕਿ ਪਹਿਲਾਂ ਹੀ ਜਿਹੜਾ ਹੈ ਇੰਨਾ ਵਧੀਆ ਤਰੀਕੇ ਨਾਲ ਸ਼ਕਤੀਸ਼ਾਲੀ ਰਾਜ ਸਥਾਪਿਤ ਕਰ ਦੇਣੇ। ਨੈਪੋਲੀਅਨ ਦੇ ਸਾਥੀ ਦੇਸ਼ਾਂ ਨੂੰ ਸਜ਼ਾ ਦੇਣੀ, ਜਿਹੜੇ ਨੈਪੋਲੀਅਨ ਦੇ ਸਾਥੀ ਰਹੇ ਨੇ। ਤਾਂ ਕਾਂਗਰਸ ਦਾ ਸੱਤਵਾਂ ਉਦੇਸ਼ ਜਿਹੜਾ ਸੀ, ਉਹਨਾਂ ਦੇਸ਼ਾਂ ਨੂੰ ਸਜ਼ਾ ਦੇਣਾ ਜਿਨ੍ਹਾਂ ਨੇ ਮਿੱਤਰ ਦੇਸ਼ਾਂ ਦੇ ਵਿਰੁੱਧ ਨੈਪੋਲੀਅਨ ਦਾ ਸਾਥ ਦਿੱਤਾ। ਫਰਾਂਸ ਨੂੰ ਸੈਨਿਕ ਪੱਖ ਤੋਂ ਕਮਜ਼ੋਰ ਕਰਨਾ। ਵਿਆਨਾ ਕਾਂਗਰਸ ਦਾ ਅੱਠਵਾਂ ਉਦੇਸ਼ ਕੀ ਸੀ ਕਿ ਫਰਾਂਸ ਨੂੰ ਸੈਨਿਕ ਪੱਖ ਤੋਂ ਕਮਜ਼ੋਰ ਕਰਨਾ ਤਾਂ ਜੋ ਦੁਬਾਰਾ ਕਿਸੇ ਵੀ ਯੂਰਪ ਦੀ ਸ਼ਾਂਤੀ, ਕਿਸੇ ਤਰ੍ਹਾਂ ਵੀ ਯੂਰਪ ਦੀ ਸ਼ਾਂਤੀ ਨੂੰ ਭੰਗ ਨਾ ਕਰ ਸਕੇ। ਮਿੱਤਰ ਦੇਸ਼ਾਂ ਵਿਚਕਾਰ ਲੜਾਈ ਪਿੱਛੋਂ ਹੋਏ ਲਾਭਾਂ ਦੀ ਵੰਡ ਕਰਨੀ, ਜਿੰਨੇ ਵੀ ਜਿਹੜੇ ਲਾਭ ਹੋਏ ਨੇ ਉਹਨਾਂ ਦੀ ਵੰਡ ਵੀ ਕਰਨੀ। ਵਿਆਨਾ ਕਾਂਗਰਸ ਦਾ ਇਹ ਵੀ ਉਦੇਸ਼ ਸੀਗਾ ਕਿ ਮਿੱਤਰ ਦੇਸ਼ਾਂ ਵਿਚਕਾਰ ਉਹਨਾਂ ਲਾਭਾਂ ਦੀ ਵੰਡ ਕਰਨੀ ਜੋ ਕਿ ਨੈਪੋਲੀਅਨ ਨੂੰ ਹਰਾ ਕੇ ਉਹਨਾਂ ਨੂੰ ਪ੍ਰਾਪਤ ਹੋਏ ਸੀ। ਇਹ ਲਾਭ ਫਰਾਂਸ ਅਤੇ ਉਸਦੇ ਸਾਥੀਆਂ ਪਾਸੋਂ ਉਹਨਾਂ ਨੇ ਖੋਹਣੇ ਸੀ। ਸ਼ਕਤੀ ਸੰਤੁਲਨ ਨੂੰ ਲਾਗੂ ਕਰਨਾ। ਤੇ 10ਵਾਂ ਉਦੇਸ਼ ਕੀ ਸੀ ਵਿਆਨਾ ਕਾਂਗਰਸ ਦਾ? ਯੂਰਪ ਦੀਆਂ ਜਿੰਨੇ ਵੀ ਯੂਰਪ ਦੇ ਭਿੰਨ ਭਿੰਨ ਦੇਸ਼ ਵਿੱਚ ਸ਼ਕਤੀ ਸੰਤੁਲਨ ਬਣਾ ਕੇ ਰੱਖਣਾ, ਜਿੰਨੇ ਵੀ ਯੂਰਪ ਦੇ ਭਿੰਨ ਭਿੰਨ ਦੇਸ਼ ਨੇ, ਤਾਂ ਕਿ ਕੋਈ ਦੇਸ਼ ਜਿਹੜਾ ਹੈ ਖਤਰਾ ਨਾ ਬਣ ਸਕੇ। ਸ਼ਕਤੀ ਬੈਲੈਂਸ ਕਰਨਾ, ਕਿਸੇ ਕੋਲ ਜ਼ਿਆਦਾ ਸ਼ਕਤੀ ਜਾਂ ਫਿਰ ਕਿਸੇ ਕੋਲ ਘੱਟ ਨਹੀਂ ਕਰਨੀ, ਬੈਲੈਂਸ ਕਰਨਾ। ਫਰਾਂਸ ਨੂੰ ਸਜ਼ਾ ਦੇਣੀ। ਵਿਆਨਾ ਕਾਂਗਰਸ ਦਾ 11ਵਾਂ ਉਦੇਸ਼ ਫਰਾਂਸ ਨੂੰ ਉਸ ਵਿਨਾਸ਼ ਦੀ ਸਜ਼ਾ ਦੇਣੀ ਸੀ ਜੋ ਕਿ 1789 ਤੋਂ ਲੈ ਕੇ 1859 ਤੱਕ ਉਹ ਕਰਦਾ ਆਇਆ ਸੀ। ਹੁਣ ਵਿਆਨਾ ਕਾਂਗਰਸ ਦੇ ਸਾਹਮਣੇ ਸਮੱਸਿਆਵਾਂ ਕਿਹੜੀਆਂ-ਕਿਹੜੀਆਂ ਸੀ? ਫਰਾਂਸ ਦੀ ਸਮੱਸਿਆ ਜਿਹੜੀ ਪਹਿਲੀ ਸਮੱਸਿਆ ਸੀ, ਫਰਾਂਸ ਦੀ ਅੱਗੇ ਆਉਣ ਵਾਲੀ ਸਰਕਾਰ ਕਿਸ ਤਰ੍ਹਾਂ ਦੀ ਹੋਵੇਗੀ? ਫਰਾਂਸ ਜੋ ਕੁਝ ਪਿਛਲੇ 24-25 ਸਾਲਾਂ ਤੋਂ ਖੂਨ ਖਰਾਬਾ ਕਰ ਰਿਹਾ ਸੀ, ਉਸ ਨੂੰ ਕੀ ਦੰਡ ਦਿੱਤਾ ਜਾਵੇ? ਤਾਂ ਇਹ ਪਹਿਲੀ ਸਮੱਸਿਆ ਸੀ। ਪੋਲੈਂਡ ਦੀ ਸਮੱਸਿਆ ਸੀ। ਪੋਲੈਂਡ ਦੀ ਕਮਜ਼ੋਰੀ ਦਾ ਲਾਭ ਉਠਾ ਕੇ ਪੋਲੈਂਡ ਨੂੰ ਰੂਸ, ਆਸਟਰੀਆ ਤੇ ਪ੍ਰੂਸ਼ੀਆ ਨੇ ਵੰਡ ਲਿਆ ਸੀ। ਤਾਂ ਨੈਪੋਲੀਅਨ ਨੇ ਇਹਨਾਂ ਨੂੰ ਕੀ ਕਰਤਾ ਸੀ? ਇਕੱਠਾ ਕਰਤਾ ਸੀ। ਨੈਪੋਲੀਅਨ ਤੋਂ ਬਾਅਦ ਪੋਲੈਂਡ ਦੀ ਉਸ ਦਾਅਵੇਦਾਰਾਂ ਦੇ ਵਿੱਚ ਵੰਡ ਕਰਨੀ ਇੱਕ ਤਕੜੀ ਸਮੱਸਿਆ ਸੀ ਵੀ ਕਿਵੇਂ ਪੋਲੈਂਡ ਨੂੰ ਜਿਹੜਾ ਹੈ ਉਸਦੇ ਦਾਅਵੇਦਾਰਾਂ 'ਚ ਵੰਡ ਕਰਨਾ ਹੈ। ਰੂਸ ਇਸ 'ਤੇ ਆਪਣਾ ਅਧਿਕਾਰ ਚਾਹੁੰਦਾ ਸੀ ਤੇ ਇਹ ਵੀ ਇੱਕ ਗੁੰਝਲਦਾਰ ਸਮੱਸਿਆ ਸੀ। ਇਟਲੀ ਦੀ ਸਮੱਸਿਆ, ਤੀਜੀ ਵੱਡੀ ਸਮੱਸਿਆ ਵਿਆਨਾ ਕਾਂਗਰਸ ਦੇ ਸਾਹਮਣੇ ਇਟਲੀ ਦੀ ਸੀ। ਨੈਪੋਲੀਅਨ ਨੇ ਇਟਲੀ ਦੇ ਇਲਾਕੇ ਨੂੰ ਜਿੱਤ ਕੇ ਇਸ ਦੇ ਉੱਤੇ ਸਿੱਧੇ ਅਸਿੱਧੇ ਦੋਨਾਂ ਢੰਗਾਂ ਦੇ ਨਾਲ ਅਧਿਕਾਰ ਕਰ ਲਿਆ ਸੀ। ਵਿਆਨਾ ਕਾਂਗਰਸ ਨੇ ਇਟਲੀ ਦੇ ਵੱਖ-ਵੱਖ ਰਾਜਾਂ ਦੀ ਪੁਨਰ ਵਿਵਸਥਾ ਵੀ ਕਰਨੀ ਸੀ, ਜੋ ਕਿ ਬਹੁਤ ਹੀ ਕੰਪਲੈਕਸ, ਗੁੰਝਲਦਾਰ ਸੀ। ਫੇਰ ਸੀ ਜਰਮਨ ਦੀ ਸਮੱਸਿਆ। ਦੇਖੋ ਕਿੰਨੀਆਂ ਸਾਰੀਆਂ ਸਮੱਸਿਆ ਨੇ, ਫਰਾਂਸ ਦੀ ਸਮੱਸਿਆ, ਇਟਲੀ ਦੀ ਸਮੱਸਿਆ, ਜਰਮਨ ਦੀ ਸਮੱਸਿਆ, ਦੇਖੋ ਕਿੰਨੀਆਂ ਸਾਰੀਆਂ ਸਮੱਸਿਆਵਾਂ ਨੇ, ਠੀਕ ਹੈ। ਪੋਲੈਂਡ ਦੀ ਸਮੱਸਿਆ। ਤਾਂ ਜਰਮਨ ਦੀ ਸਮੱਸਿਆ ਜਿਹੜੀ ਹੈਗੀ ਹੈ, 1806 ਨੂੰ ਨੈਪੋਲੀਅਨ ਨੇ ਜਿਹੜਾ ਸੀ ਪਵਿੱਤਰ ਰੋਮਨ ਰਾਜ ਦਾ ਖਾਤਮਾ ਕਰਤਾ ਸੀ।
300 ਤੋਂ ਵੱਧ ਰਿਆਸਤਾਂ ਦੀ ਸਮਾਪਤੀ ਕਰਕੇ ਇਸ ਦੀ ਥਾਂ ਤੇ ਰਾਇਨ ਦਾ ਸੰਘ ਜਿਹੜਾ ਸੀਗਾ ਸਥਾਪਿਤ ਕਰਤਾ ਸੀ। ਤਾਂ ਇਹ ਜਿਹੜੀ ਸੀ ਨੈਪੋਲੀਅਨ ਤੋਂ ਬਾਅਦ 'ਚ ਜਰਮਨ ਦੀ ਇਹ ਸਮੱਸਿਆ ਜਿਹੜੀ ਸੀ ਸਾਹਮਣੇ ਖੜੀ ਸੀ। ਤਾਂ ਇਹਦਾ ਵੀ ਜਿਹੜਾ ਸੀਗਾ ਸਾਹਮਣੇ ਜਿਹੜੀ ਸੀ ਇਹ ਪ੍ਰੋਬਲਮ ਖੜੀ ਹੋ ਗਈ ਸੀ। ਨੈਪੋਲੀਅਨ ਤੋਂ ਪ੍ਰਾਪਤ ਕੀਤੇ ਪ੍ਰਦੇਸ਼ਾਂ ਦੀ ਸਮੱਸਿਆ। ਵਿਆਨਾ ਕਾਂਗਰਸ ਦੇ ਸਾਹਮਣੇ ਨੈਪੋਲੀਅਨ ਤੋਂ ਪ੍ਰਾਪਤ ਕੀਤੇ ਦੇਸ਼ਾਂ ਦੀ ਜਿਹੜੀ ਹੈ ਪ੍ਰਦੇਸ਼ਾਂ ਦੀ ਪੁਨਰ ਵਿਵਸਥਾ ਕਰਨੀ ਵੀ ਇੱਕ ਸਮੱਸਿਆ ਸੀ ਵੀ ਇਹਨਾਂ ਨੂੰ ਰੀਆਰਗਨਾਈਜ਼ ਕਿੱਦਾਂ ਕੀਤਾ ਜਾਵੇ, ਇਸ ਨੂੰ ਸਿਸਟਮੈਟਿਕ ਕਿੱਦਾਂ ਲੈ ਕੇ ਆਇਆ ਜਾਵੇ। ਨੈਪੋਲੀਅਨ ਨੇ ਬਹੁਤ ਸਾਰੇ ਯੂਰਪੀ ਪ੍ਰਦੇਸ਼ਾਂ ਨੂੰ ਜਿੱਤ ਕੇ ਆਪਣੇ ਮਿੱਤਰਾਂ ਅਤੇ ਰਿਸ਼ਤੇਦਾਰਾਂ ਨੂੰ ਸੌਂਪ ਦਿੱਤਾ ਸੀ। ਸੋ ਉਹਨਾਂ ਇਲਾਕਿਆਂ ਨੂੰ ਅਸਲੀ ਤੌਰ ਤਰੀਕੇ ਨਾਲ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰਨਾ ਵੀ ਇੱਕ ਗੰਭੀਰ ਸਮੱਸਿਆ ਸੀ, ਕਿਉਂਕਿ ਨੈਪੋਲੀਅਨ ਨੇ ਤਾਂ ਆਪਣੇ ਰਿਸ਼ਤੇਦਾਰਾਂ ਮਿੱਤਰਾਂ 'ਚ ਵੰਡਤੇ ਸੀ ਉਹ ਵਾਲੇ ਰਾਜ, ਠੀਕ ਹੈ। ਤਾਂ ਉਹ ਵਾਲੇ ਦੁਬਾਰਾ ਰਾਜ ਹਾਸਲ ਕਰਕੇ ਵਾਰਸਾਂ, ਜਿਹੜੇ ਅਸਲੀ ਵਾਰਸ ਹੈ, ਉਹਨਾਂ ਕੋਲੇ ਜਿਹੜਾ ਦੇਣਾ, ਇਹ ਵੀ ਇੱਕ ਮੇਨ ਪ੍ਰੋਬਲਮ ਸੀਗੀ। ਕ੍ਰਾਂਤੀਕਾਰੀ ਸਿਧਾਂਤ ਦੇ ਵਿਨਾਸ਼ ਨੂੰ ਰੋਕਣ ਦੀ ਸਮੱਸਿਆ। ਹੁਣ ਉਹਨਾਂ ਦੀ ਇੱਕ ਹੋਰ ਵਿਆਨਾ ਕਾਂਗਰਸ ਦੀ ਸਮੱਸਿਆ ਇਹ ਵੀ ਸੀ ਕਿ ਕ੍ਰਾਂਤੀ ਵਿਨਾਸ਼ ਨੂੰ ਰੋਕਣਾ। ਕ੍ਰਾਂਤੀ ਦੇ ਮੁੱਖ ਸਿਧਾਂਤ ਸਮਾਨਤਾ, ਸੁਤੰਤਰਤਾ, ਭਰਾਤਰ ਭਾਵ ਹੋ ਗਿਆ, ਠੀਕ ਹੈ, ਇਕੁਐਲਿਟੀ, ਫਰੈਟਰਨਿਟੀ ਐਂਡ ਲਿਬਰਟੀ। ਤਾਂ ਇਹਨਾਂ ਦਾ ਪ੍ਰਚਾਰ ਜਿਹੜਾ ਹੈ ਪੂਰੇ ਯੂਰਪ 'ਚ ਹੋ ਚੁੱਕਿਆ ਸੀ। ਇਹਨਾਂ ਸਿਧਾਂਤਾਂ ਨੇ ਯੂਰਪ ਨੂੰ ਪ੍ਰਭਾਵਿਤ ਕੀਤਾ ਸੀ। ਸੋ ਇਹ ਵੀ ਇੱਕ ਮੇਨ ਸਮੱਸਿਆ ਸੀ, ਇਕੁਐਲਿਟੀ, ਲਿਬਰਟੀ ਤੇ ਫਰੈਟਰਨਿਟੀ। ਸੈਕਸਨੀ ਤੇ ਡੈਨਮਾਰਕ ਦੀ ਸਮੱਸਿਆ। ਤਾਂ ਨੈਪੋਲੀਅਨ ਦੁਆਰਾ ਵਾਰਸਾਂ ਦੀ ਡੱਚੀ ਦਾ ਰਾਜ ਸੈਕਸਨੀ ਜਿਹੜਾ ਸੀ ਉਸਦੇ ਰਾਜੇ ਨੂੰ ਦੇ ਦਿੱਤਾ ਗਿਆ ਸੀ, ਜਿਹੜਾ ਨੈਪੋਲੀਅਨ ਦੇ ਵਾਰਸ ਸੀਗੇ, ਠੀਕ ਹੈ। ਤਾਂ ਵਿਆਨਾ ਕਾਂਗਰਸ ਦੇ ਉਦੇਸ਼ 'ਚ ਇਹ ਵੀ ਸੀ ਕਿ ਜਿਹੜੇ ਦੇਸ਼ਾਂ ਨੇ ਨੈਪੋਲੀਅਨ ਨੂੰ ਸਹਾਇਤਾ ਦਿੱਤੀ ਹੈ, ਉਹਨਾਂ ਨੂੰ ਦੰਡ ਵੀ ਦਿੱਤਾ ਜਾਵੇ, ਤਾਂ ਜੋ ਵਿਆਨਾ ਕਾਂਗਰਸ ਅੱਗੇ ਜਿਹੜਾ ਹੈ ਇਹ ਸਾਰੇ ਸਿਰ ਨਾ ਚੱਕ ਸਕਣ। ਸੋ ਇਹ ਚੀਜ਼ ਵੀ ਜਿਹੜੀ ਸੀ ਮੇਨ ਸਮੱਸਿਆ ਸੀ। ਪੋਪ ਦੇ ਪ੍ਰਭਾਵ ਨੂੰ ਦੁਬਾਰਾ ਕਾਇਮ ਕਰਨ ਦੀ ਸਮੱਸਿਆ। ਹੁਣ ਪੋਪ ਤੇ ਚਰਚ ਦੇ ਪ੍ਰਭਾਵ ਨੂੰ ਕਿਵੇਂ ਕਾਇਮ ਕੀਤਾ ਜਾਵੇ, ਤਾਂ ਇਹ ਵੀ ਇੱਕ ਗੰਭੀਰ ਸਮੱਸਿਆ ਸੀ। ਕ੍ਰਾਂਤੀ ਤੋਂ ਪਹਿਲਾਂ ਪੋਪ ਯੂਰਪ ਦੇ ਰਾਜਨੀਤਿਕ, ਧਾਰਮਿਕ ਖੇਤਰ ਵਿੱਚ ਆਪਣਾ ਬਹੁਤ ਪ੍ਰਭਾਵ ਜਿਹੜਾ ਸੀ ਇਹਨਾਂ ਦਾ ਹੁੰਦਾ ਸੀਗਾ, ਪੋਪ ਦਾ, ਠੀਕ ਹੈ, ਚਰਚ ਦਾ। ਕ੍ਰਾਂਤੀ ਦੇ ਸਮੇਂ ਚਰਚ ਦੀ ਜ਼ਮੀਨ ਵੇਚ ਦਿੱਤੀ ਗਈ ਅਤੇ ਨੈਪੋਲੀਅਨ ਨੇ ਜਿਹੜਾ ਸੀ ਚਰਚ ਨੂੰ ਰਾਜ ਦੇ ਅਧੀਨ ਕਰ ਦਿੱਤਾ ਅਤੇ ਇਸ ਤਰ੍ਹਾਂ ਪੋਪ ਦੀ ਸ਼ਕਤੀ ਦੁਬਾਰਾ ਕਾਇਮ ਕਰਨ ਲਈ ਜਿਹੜੀ ਸੀ ਇੱਕ ਵੱਡੀ ਸਮੱਸਿਆ ਸੀ। ਹੁਣ ਕਾਂਗਰਸ ਦੇ ਜਿਹੜੇ ਸੀਗੇ ਮੁੱਖ ਸਿਧਾਂਤ ਕਿਹੜੇ ਨੇ? ਪਿੱਛੇ ਵੀ ਪੜ੍ਹ ਕੇ ਹਟੇ ਹਾਂ, ਜਿਹੜੀਆਂ ਜਿਹੜੀਆਂ ਸਮੱਸਿਆਵਾਂ ਨੇ ਤਾਂ ਉਹੀ ਇੱਕ ਤਰ੍ਹਾਂ ਸਿਧਾਂਤ ਨੇ। ਸ਼ਕਤੀ ਸੰਤੁਲਨ ਦਾ ਸਿਧਾਂਤ। ਵਿਆਨਾ ਕਾਂਗਰਸ ਵਿੱਚ ਇਕੱਠੇ ਹੋਏ ਜਿਹੜੇ ਨੇਤਾ ਸੀ, ਉਹਨਾਂ ਨੇ ਪ੍ਰਦੇਸ਼ ਦੀ ਆਪਸੀ ਵੰਡ ਲਈ ਸ਼ਕਤੀ ਸੰਤੁਲਨ ਦਾ ਸਿਧਾਂਤ ਅਪਣਾਇਆ ਵੀ ਬੈਲੈਂਸ ਕਰਨਾ, ਕਿਸੇ ਵੀ ਦੇਸ਼ ਨੂੰ ਇੰਨੇ ਇਲਾਕੇ ਨਾ ਦਿੱਤੇ ਜਾਣ ਕਿ ਉਹ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਹੋ ਜਾਏ ਤੇ ਦੂਜੇ ਦੇਸ਼ਾਂ ਲਈ ਖਤਰਾ ਬਣੇ। ਇਸ ਲਈ ਜਿਹੜਾ ਪਰਸ਼ੀਆ ਸੀ ਉਸ ਨੂੰ ਸਾਰਾ ਜਿਹੜਾ ਸੀਗਾ ਸੈਕਸਨੀ ਨਹੀਂ ਦਿੱਤਾ ਗਿਆ, ਕਿਉਂਕਿ ਉਸਨੇ ਫਿਰ ਬਹੁਤ ਸ਼ਕਤੀਸ਼ਾਲੀ ਹੋ ਜਾਣਾ ਸੀ। ਮਤਲਬ ਇੰਨੇ ਸਾਰੇ ਰਾਜ ਇੱਕ ਦੇਸ਼ ਇੱਕ ਨੂੰ ਨਹੀਂ ਦਿੱਤੇ ਗਏ, ਦੇਸ਼ ਨੂੰ ਇੰਨੇ ਸਾਰੇ ਇਲਾਕੇ ਨਹੀਂ ਦਿੱਤੇ ਗਏ ਤਾਂ ਕਿ ਉਹ ਜ਼ਿਆਦਾ ਸ਼ਕਤੀਸ਼ਾਲੀ ਬਣ ਕੇ ਦੂਜੇ ਦੇਸ਼ ਦੇ ਪ੍ਰਤੀ ਜਿਹੜਾ ਹੈ ਅਗੇਂਸਟ ਖੜਾ ਹੋ ਜੇ, ਠੀਕ ਹੈ।
ਉਚਿਤ ਅਧਿਕਾਰ ਦਾ ਸਿਧਾਂਤ। ਵਿਆਨਾ ਕਾਂਗਰਸ ਨੇ ਜਿਹੜੇ ਨੇਤਾ ਸੀ ਇਸਦੇ, ਉਚਿਤ ਅਧਿਕਾਰੀ ਸਿਧਾਂਤ ਅਨੁਸਾਰ ਯੂਰਪ ਵਿੱਚ 1789 ਦੀ ਕ੍ਰਾਂਤੀ ਤੋਂ ਪਹਿਲਾਂ ਦੀ ਸਥਿਤੀ ਸਥਾਪਿਤ ਕਰਨ ਦਾ ਯਤਨ ਕੀਤਾ। ਤਾਂ ਉਹਨਾਂ ਨੇ ਕਿਹਾ, ਵਿਆਨਾ ਕਾਂਗਰਸ ਵਾਲਿਆਂ ਨੇ, ਕਿ ਜਿਹੜਾ ਹੈ ਉਚਿਤ ਅਧਿਕਾਰ ਦਿੱਤੇ ਜਾਣਗੇ ਜੋ ਕਿ ਪਹਿਲਾਂ ਹੁੰਦੇ ਸੀ ਕ੍ਰਾਂਤੀ ਤੋਂ, 1789 ਦੀ ਜਿਹੜੀ ਫ੍ਰੈਂਚ ਰੈਵੋਲਿਊਸ਼ਨ ਹੋਈ ਉਹ ਤੋਂ ਪਹਿਲਾਂ ਹੁੰਦੇ ਸੀਗੇ। ਇਸ ਸਿਧਾਂਤ ਅਨੁਸਾਰ ਨੈਪੋਲੀਅਨ ਪਾਸੋਂ ਪ੍ਰਾਪਤ ਕੀਤੇ ਗਏ ਰਾਜਾਂ ਅਤੇ ਇਲਾਕਿਆਂ ਨੂੰ ਉਹਨਾਂ ਦੇ ਅਸਲੀ ਪੁਰਾਣੇ ਜਿਹੜੇ ਵੀ ਰਾਜੇ ਸੀ, ਹਾਕਮ ਸੀ, ਉਹਨਾਂ ਨੂੰ ਸੌਂਪ ਦੇਣਾ ਸੀਗਾ। ਵੀ ਜਿਹੜੇ ਫਰਾਂਸ ਦੀ ਕ੍ਰਾਂਤੀ ਤੋਂ ਪਹਿਲਾਂ ਜਿਹੜੇ ਰਾਜ ਜਿਸ ਕੋਲੇ ਸੀ, ਉਸ ਨੂੰ ਸੌਂਪ ਦਿੱਤੇ ਜਾਣ ਜਿਹੜੇ ਕਿ ਨੈਪੋਲੀਅਨ ਨੇ ਖੋਹ ਲਏ ਸੀ। ਇਸ ਸਿਧਾਂਤ ਦਾ ਜਿਹੜਾ ਹਾਮੀ ਹੈ, ਫਰਾਂਸ ਦਾ ਪ੍ਰਧਾਨ ਮੰਤਰੀ ਸੀਗਾ। ਤਾਂ ਹਾਨੀ ਪੂਰਤੀ ਦਾ ਸਿਧਾਂਤ। ਇਸ ਸਿਧਾਂਤ ਅਨੁਸਾਰ ਵਿਆਨਾ ਦੀ ਕਾਂਗਰਸ ਨੇ ਨੈਪੋਲੀਅਨ ਵਿਰੁੱਧ ਲੜ ਚੁੱਕੇ ਦੇਸ਼ਾਂ ਨੂੰ ਹੋਈ ਹਾਨੀ ਦੀ ਕਿਸੇ ਨਾ ਕਿਸੇ ਤਰ੍ਹਾਂ ਪੂਰਤੀ ਕਰਨੀ ਸੀ ਵਿਆਨਾ ਕਾਂਗਰਸ ਨੇ, ਠੀਕ ਹੈ। ਇੰਗਲੈਂਡ ਤੇ ਆਸਟਰੀਆ ਨੇ ਬਹੁਤ ਸਾਰੀਆਂ ਮੁਸੀਬਤਾਂ ਜਿਹੜੀਆਂ ਸੀ ਸਹੀਆਂ ਸੀ, ਉਹਨਾਂ ਨੂੰ ਬਹੁਤ ਆਰਥਿਕ ਹਾਨੀ ਹੋਈ ਸੀ। ਤਾਂ ਇਸ ਸਿਧਾਂਤ ਅਨੁਸਾਰ ਨੈਪੋਲੀਅਨ ਦੇ ਸਹਿਯੋਗੀ ਦੇਸ਼ਾਂ ਨੂੰ ਦੰਡ ਦਿੱਤਾ ਜਾਣਾ ਸੀ ਅਤੇ ਜਿੰਨੀ ਵੀ ਹਾਨੀ ਹੋਈ ਸੀ ਉਹਦੀ ਪੂਰਤੀ ਵੀ ਕਰੀ ਜਾਣੀ ਸੀਗੀ, ਠੀਕ ਹੈ, ਜਿਨ੍ਹਾਂ ਨੇ ਜਿਹੜਾ ਹੈ ਨੈਪੋਲੀਅਨ ਦਾ ਸਾਥ ਦਿੱਤਾ ਸੀ। ਹੁਣ ਕਾਂਗਰਸ ਦੀ ਜਿਹੜੀ ਵਿਆਨਾ ਕਾਂਗਰਸ ਹੈ, ਉਸਦੀ ਕੰਮ ਕਰਨ ਦੀ ਵਿਧੀ ਕੀ ਸੀ? ਵਿਆਨਾ ਦੀ ਕਾਂਗਰਸ ਦੀ ਕੰਮ ਕਰਨ ਦੀ ਵਿਧੀ ਬੜੀ ਅਜੀਬ ਸੀ। ਇਸ ਵਿੱਚ ਨਾ ਕੋਈ ਮਤਾ ਪੇਸ਼ ਕੀਤਾ, ਨਾ ਹੀ ਬਹਿਸ ਹੋਈ, ਨਾ VOTING ਹੋਈ। ਰਾਜਾਂ ਦੀਆਂ ਸੀਮਾਵਾਂ ਨਿਯਤ ਕਰਨ ਦਾ ਫੈਸਲਾ ਉਹਨਾਂ ਨੇ ਜਿਹੜਾ ਸੀ ਨਾਚ ਘਰਾਂ ਵਿੱਚ ਨਾਚ ਕਰਦੇ, ਮਿਊਜ਼ਿਕ ਸੁਣਦੇ, ਡਾਂਸ ਦੇਖਦੇ ਹੀ ਜਿਹੜਾ ਸੀਗਾ ਕਰ ਦਿੱਤਾ ਸੀਗਾ। ਸੀਮਾਵਾਂ ਜਿਹੜੀਆਂ ਸੀ ਨਿਯਤ ਕਰ ਦਿੱਤੀਆਂ ਸੀ। ਨਿਯਤ ਮਤਲਬ ਉਹ ਡਿਟਰਮਾਈਨ ਕਰਤੀਆਂ ਸੀ ਕਿ ਇਹ ਜਿਹੜੀਆਂ ਹੈਗੀਆਂ ਬਾਊਂਡਰੀਜ਼ ਹੈ। ਸੰਗੀਤ ਸਭਾਵਾਂ ਦੇ ਵਿੱਚ ਬੜੀਆਂ ਹੀ ਗੰਭੀਰ ਸਮੱਸਿਆਵਾਂ ਉੱਤੇ ਵਿਚਾਰ ਕਰ ਲਿਆ ਜਾਂਦਾ ਸੀ। ਹਾਸੇ ਮਖੌਲ ਦੇ ਵਿੱਚ ਕਹੀਆਂ ਗਈਆਂ ਗੱਲਾਂ ਵੀ ਸਮੱਸਿਆ ਦਾ ਹੱਲ ਬਣ ਜਾਂਦੀਆਂ ਸੀ। ਤਾਂ ਕਹਿਣ ਦਾ ਮਤਲਬ ਉਹਨਾਂ ਨੇ ਸੰਗੀਤ ਸੁਣਦੇ, ਡਾਂਸ ਕਰਦੇ, ਕਿਉਂਕਿ ਇਸ ਦੇ ਵਿੱਚ ਜਿਹੜਾ ਵਧੀਆ ਵਧੀਆ ਖਾਣੇ ਆਯੋਜਨ ਕੀਤੇ ਗਏ ਸੀ, ਜਿੱਥੇ ਵੀ ਵਿਆਨਾ ਦੀ ਇਹ ਸਮਝੌਤਾ ਹੋਇਆ ਸੀਗਾ, ਠੀਕ ਹੈ, ਵਿਆਨਾ ਦੀ ਕਾਂਗਰਸ ਬਣੀ ਸੀ, ਤਾਂ ਉੱਥੇ ਇਹ ਸਾਰੀਆਂ ਚੀਜ਼ਾਂ ਸੀ। ਤਾਂ ਉਹਨਾਂ ਨੇ ਜਿਹੜਾ ਹੈ ਮਖੌਲ ਮਖੌਲ ਦੇ ਵਿੱਚ ਹੱਸਦੇ ਖੇਡਦੇ ਹੀ ਜਿਹੜਾ ਸੀ ਇਹਨਾਂ ਦਾ ਹੱਲ ਕੱਢ ਲਿਆ ਸੀ ਇਹਨਾਂ ਚੀਜ਼ਾਂ ਦਾ, ਜਿਸ ਵਾਸਤੇ ਇਹ ਜਿਹੜੇ ਸੀ ਇਕੱਠੇ ਹੋਏ ਸੀ। ਸ਼ੁਰੂ ਵਿੱਚ ਅੱਠ ਦੇਸ਼ਾਂ ਦੀ ਸੰਮਤੀ ਸੀ, ਪਰ ਬਾਅਦ ਵਿੱਚ ਇਹ ਚਾਰ ਦੇਸ਼ ਇੰਗਲੈਂਡ, ਰੂਸ, ਪਰਸ਼ੀਆ ਹੋ ਗਿਆ, ਆਸਟਰੀਆ ਦੀ ਰਹਿ ਗਈ। ਇਹਨਾਂ ਫੈਸਲਿਆਂ ਵਿੱਚ ਬਹੁਤ ਪ੍ਰਭਾਵ ਮੈਟਰਨਿਕ ਦਾ ਸੀ। ਫਰਾਂਸ ਦਾ ਪ੍ਰਸਿੱਧ ਤੈਲੀਰਾਂ ਸੀ ਅਤੇ ਉਸੇ ਦੀ ਚਤੁਰਾਈ ਦੇ ਨਾਲ ਜਿਹੜਾ ਸੀ, ਠੀਕ ਹੈ, ਉਹ ਜਿਹੜਾ ਸੀ ਆਪਣਾ ਲਾਭ ਲੈਣਾ ਚਾਹੁੰਦਾ ਸੀ ਚਤੁਰਾਈ ਦੇ ਨਾਲ। ਆਸਟਰੀਆ, ਫਰਾਂਸ ਅਤੇ ਇੰਗਲੈਂਡ ਨੂੰ ਆਪਣੇ ਨਾਲ ਮਿਲਾ ਲਿਆ ਗਿਆ ਅਤੇ ਇੱਕ ਸੰਘ 3 ਜਨਵਰੀ 1815 ਨੂੰ ਰੂਸ ਤੇ ਪਰਸ਼ੀਆ ਵਿਰੁੱਧ ਬਣਾ ਲਿਆ ਗਿਆ। ਇਸ ਨੂੰ ਤਿਰਮੁਖੀ ਸੰਘ ਕਿਹਾ ਗਿਆ, ਤਾਂ ਜੋ ਫਰਾਂਸ ਦੇ ਵੈਰੀ ਉਸਦੀਆਂ ਸੀਮਾਵਾਂ ਬਹੁਤ ਛੋਟੀਆਂ ਕਰਕੇ ਉਸ 'ਤੇ ਹਮਲਾ ਜਾਂ ਜੁਰਮਾਨਾ ਨਾ ਕਰ ਸਕਣ, ਠੀਕ ਹੈ। ਤਾਂ ਵਿਆਨਾ ਕਾਂਗਰਸ ਦੇ ਮੁੱਖ ਨਿਸ਼ਾਨੇ ਕਿਹੜੇ-ਕਿਹੜੇ ਸੀ? ਫਰਾਂਸ, ਨੈਪੋਲੀਅਨ ਦੁਆਰਾ ਜਿੱਤੇ ਗਏ ਸਾਰੇ ਇਲਾਕੇ, ਜਿੰਨੇ ਵੀ ਨੈਪੋਲੀਅਨ ਨੇ ਜਿੱਤੇ ਸੀ, ਫਰਾਂਸ ਤੋਂ ਵਾਪਸ ਲੈ ਲਏ ਗਏ ਸੀ।
ਫਰਾਂਸ ਦੀਆਂ ਸੰਸਥਾਵਾਂ ਉਹ ਨਿਯਤ ਕਰ ਦਿੱਤੀਆਂ ਗਈਆਂ ਸੀ ਜੋ 1791 ਦੇ ਵਿੱਚ ਸੀਗੀਆਂ ਆਲਰੇਡੀ। ਉਚਿਤ ਅਧਿਕਾਰ ਦੇ ਸਿਧਾਂਤ ਅਨੁਸਾਰ ਫਰਾਂਸ ਦੀ ਗੱਦੀ ਬੁਰਬੋ ਦੇ ਹਵਾਲੇ ਕਰ ਦਿੱਤੀ ਗਈ। ਲੂਈ 18ਵੇਂ ਨੂੰ ਰਾਜਾ ਬਣਾ ਦਿੱਤਾ ਗਿਆ, ਜੋ ਕਿ 60 ਸਾਲ ਦਾ ਸੀ। ਵਿਆਨਾ ਕਾਂਗਰਸ ਨੇ ਇਹ ਫੈਸਲਾ ਕੀਤਾ ਕਿ ਫਰਾਂਸ ਲੜਾਈਆਂ ਦੇ ਹਰਜਾਨੇ ਦੇ ਰੂਪ ਵਿੱਚ 70 ਕਰੋੜ ਫਰੈਂਕ 5 ਸਾਲਾਂ ਵਿੱਚ ਅਦਾ ਕਰੇ ਅਤੇ ਫਰਾਂਸ ਦੀ ਸੈਨਾ ਵੀ ਲਿਮਿਟ ਕਰ ਦਿੱਤੀ ਗਈ, ਘਟਾ ਦਿੱਤੀ ਗਈ। ਨੈਕਸਟ ਹੈ ਹਾਲੈਂਡ। ਨੈਪੋਲੀਅਨ ਦੇ ਹਾਲੈਂਡ ਉੱਤੇ ਅਧਿਕਾਰ ਕਰਨ ਤੋਂ ਪਹਿਲਾਂ ਇਸ ਉੱਤੇ ਔਰੇਂਜ ਵੰਸ਼ ਦਾ ਰਾਜ ਸੀ। ਇਸ ਲਈ ਵਿਆਨਾ ਕਾਂਗਰਸ ਨੇ ਇਸ ਉੱਤੇ ਇਸੇ ਵੰਸ਼ ਦਾ ਰਾਜ ਜਿਹੜਾ ਸੀ ਸਥਾਪਿਤ ਕਰਤਾ ਦੁਬਾਰਾ। ਇਸ ਨੂੰ ਸ਼ਕਤੀਸ਼ਾਲੀ ਬਣਾਉਣ ਲਈ ਆਸਟਰੀਆ ਪਾਸੋਂ ਬੈਲਜੀਅਮ ਪ੍ਰਦੇਸ਼ ਲੈ ਕੇ ਹਾਲੈਂਡ ਨੂੰ ਦੇ ਦਿੱਤਾ। ਇਸ ਤਰ੍ਹਾਂ ਫਰਾਂਸ ਦੇ ਉੱਤਰ ਵੱਲ ਇੱਕ ਸ਼ਕਤੀਸ਼ਾਲੀ ਰਾਜ ਇਹਨਾਂ ਨੇ ਬਣਾਤਾ। ਹੁਣੇ ਪਿੱਛੇ ਪੜ੍ਹ ਕੇ ਹਟੇ ਹਾਂ ਕਿ ਇਹਨਾਂ ਨੇ ਫਰਾਂਸ ਦੇ ਨੇੜੇ ਤੇੜੇ ਸ਼ਕਤੀਸ਼ਾਲੀ ਰਾਜ ਸਥਾਪਿਤ ਕਰਤੇ ਤਾਂ ਕਿ ਫਰਾਂਸ ਦੇ ਵਿੱਚ ਕੋਈ ਵੀ ਕ੍ਰਾਂਤੀਕਾਰੀ ਚੀਜ਼ ਨਾ ਆਵੇ। ਤਾਂ ਰੂਸ ਜਿਹੜਾ ਸੀ, ਰੂਸ ਨੂੰ ਪੋਸ਼ਨ ਅਤੇ ਥੋਰਨ ਤੋਂ ਬਿਨਾਂ ਜਿਹੜਾ ਸੀ ਵਾਰਸਾ ਦੀ ਗ੍ਰੈਂਡ ਡਚੀ ਦਾ ਲਗਭਗ ਸਾਰਾ ਹਿੱਸਾ ਮਿਲ ਗਿਆ। ਰੂਸ ਦਾ ਫਿਨਲੈਂਡ 'ਤੇ ਵੀ ਅਧਿਕਾਰ ਪ੍ਰਵਾਨ ਕੀਤਾ ਗਿਆ। ਬਸਰੇਬੀਆ ਵੀ ਉਸ ਪਾਸ ਹੀ ਰਹਿਣ ਦਿੱਤਾ ਗਿਆ ਜਿਹੜਾ ਕਿ ਉਸਨੇ ਤੁਰਕੀ ਤੋਂ ਖੋਇਆ ਸੀ। ਮਤਲਬ ਰੂਸ ਨੂੰ ਬਹੁਤ ਜ਼ਿਆਦਾ ਲਾਭ ਹੋਇਆ। ਆਸਟਰੀਆ ਜਿਹੜਾ ਹੈ, ਸ਼ਕਤੀ ਸੰਤੁਲਨ ਰੱਖਣ ਲਈ ਆਸਟਰੀਆ ਦੇ ਕੋਲੋਂ ਬੈਲਜੀਅਮ ਦੇ ਪ੍ਰਦੇਸ਼ ਲੈ ਲਏ ਗਏ। ਬਦਲੇ 'ਚ ਉਸ ਨੂੰ ਉੱਤਰੀ ਇਟਲੀ ਦਾ ਜਿਹੜਾ ਸੀ ਵੈਨੀਸ਼ੀਆ ਤੇ ਲੰਬਾਰਡੀ ਦੇ ਇਲਾਕੇ ਦਿੱਤੇ ਗਏ। ਰੂਸ ਪਾਸੋਂ ਆਸਟਰੀਆ ਨੂੰ ਗਲਸ਼ੀਆ ਅਤੇ ਬਵੇਰੀਆ ਪਾਸੋਂ ਟਾਇਰਲ ਦੇ ਇਲਾਕੇ ਜਿਹੜੇ ਸੀ ਪ੍ਰਾਪਤ ਹੋ ਗਏ ਸੀ। ਪਰਸ਼ੀਆ, ਤਾਂ ਪਰਸ਼ੀਆ ਨੂੰ ਬਹੁਤ ਲਾਭ ਹੋਇਆ ਵਿਆਨਾ ਕਾਂਗਰਸ ਦੇ ਕਾਰਨ, ਕਿਉਂਕਿ ਜੋ ਵੀ ਉਸਨੇ ਕੁਝ ਗਵਾਇਆ ਸੀਗਾ ਨੈਪੋਲੀਅਨ ਟਾਈਮ ਦੇ ਵਿੱਚ, ਤਾਂ ਉਸਨੂੰ ਜਿਹੜਾ ਸੀ ਵਾਪਸ ਮਿਲ ਗਿਆ ਸੀ। ਪਰਸ਼ੀਆ ਨੂੰ ਜਿਹੜਾ ਸੀ ਵਾਰਸਾ ਦੀ ਗ੍ਰੈਂਡ ਡਚੀ ਵਿੱਚੋਂ ਉਸਨੂੰ ਪੋਸਨ ਅਤੇ ਜਿਹੜਾ ਸੀਗਾ ਡੇਜ਼ਿਕ ਅਤੇ ਥੋਰਨ ਦੇ ਇਲਾਕੇ ਜਿਹੜੇ ਸੀ ਦੇ ਦਿੱਤੇ ਗਏ ਸੀ। ਇਟਲੀ, ਨੈਪੋਲੀਅਨ ਨੇ ਇਟਲੀ ਵਿੱਚ ਵੀ ਕਾਫੀ ਚੇਂਜਸ ਕੀਤੇ ਸੀ। ਤਾਂ ਵਿਆਨਾ ਕਾਂਗਰਸ ਨੇ ਨੈਪੋਲੀਅਨ ਦੀ ਇਟਲੀ ਵਿੱਚ ਕੀਤੀ ਗਈ ਵਿਵਸਥਾ ਨੂੰ ਖਤਮ ਕਰਕੇ ਕ੍ਰਾਂਤੀ ਤੋਂ ਪਹਿਲਾਂ ਵਾਲੀ ਵਿਵਸਥਾ ਕਰਨ ਦੇ ਜਿਹੜੇ ਸੀ ਯਤਨ ਕੀਤੇ। ਪੋਪ ਦੇ ਇਲਾਕੇ ਪੋਪ ਦੇ ਹਵਾਲੇ ਕਰ ਦਿੱਤੇ ਗਏ। ਨੇਪਲਸ ਤੇ ਸਿਸਲੀ ਦੇ ਰਾਜ ਜਿਹੜੇ ਸੀ ਪੁਰਾਣੇ ਬੁਰਬੋ ਵੰਸ਼ ਦੇ ਰਾਜੇ ਫਰਡੀਨੈਂਡ ਚੌਥੇ ਦਾ ਰਾਜ ਉੱਥੇ ਸਥਾਪਿਤ ਕਰ ਦਿੱਤਾ ਗਿਆ। ਮੈਟਰਨਿਕ ਇਟਲੀ ਵਿੱਚ ਵੱਖ-ਵੱਖ ਰਾਜਾਂ ਦਾ ਇੱਕ ਸੰਘ ਸਥਾਪਿਤ ਕਰਨਾ ਚਾਹੁੰਦਾ ਸੀ, ਪਰ ਉਸਦੀ ਵੀ ਇਹ ਇੱਛਾ ਪੂਰੀ ਨਹੀਂ ਹੋਈ। ਤਾਂ ਮੇਨ ਟਾਰਗੇਟ ਕੀ ਸੀ ਵਿਆਨਾ ਕਾਂਗਰਸ ਦਾ? ਕਿ ਜਿਹੜੇ ਵੀ ਮਤਲਬ ਕਿ ਨੈਪੋਲੀਅਨ ਤੋਂ ਪਹਿਲਾਂ ਵਾਲੇ ਇਲਾਕੇ ਹੁੰਦੇ ਸੀ, ਉਹ ਉਹਨਾਂ ਦੇ ਹੱਕਦਾਰਾਂ ਨੂੰ ਦੇ ਦਿੱਤੇ ਜਾਣ। ਸਪੇਨ, ਉਚਿਤ ਅਧਿਕਾਰ ਦੇ ਸਿਧਾਂਤ ਦੇ ਅਨੁਸਾਰ ਸਪੇਨ ਨੂੰ ਮੁੜ ਕੇ ਇੱਕ ਤਾਨਾਸ਼ਾਹੀ ਰਾਜ ਬਣਾ ਦਿੱਤਾ ਗਿਆ ਅਤੇ ਇਸ ਦੇ ਸਿੰਘਾਸਨ ਦੇ ਉੱਤੇ ਪੁਰਾਣੇ ਬੁਰਬੋ ਵੰਸ਼ ਦੇ ਫਰਡੀਨੈਂਡ ਸੱਤਵੇਂ ਨੂੰ ਬਿਠਾ ਦਿੱਤਾ ਗਿਆ। ਨੇਪਲਸ ਇਟਲੀ ਦਾ ਇੱਕ ਛੋਟਾ ਜਿਹਾ ਰਾਜ ਸੀ ਜਿਸ ਉੱਤੇ ਨੈਪੋਲੀਅਨ ਨੇ ਅਧਿਕਾਰ ਕਰ ਲਿਆ ਸੀ। ਵਿਆਨਾ ਕਾਂਗਰਸ ਨੇ ਇਸ ਦੇ ਸਿੰਘਾਸਨ 'ਤੇ ਪੁਰਾਣੇ ਬੁਰਬੋ ਵੰਸ਼ ਦਾ ਸੁਤੰਤਰ ਤਾਨਾਸ਼ਾਹ ਰਾਜ ਜਿਹੜਾ ਸੀ ਦੁਬਾਰਾ ਕਾਇਮ ਕਰਤਾ ਸੀ। ਜਰਮਨੀ ਵਿੱਚ ਛੋਟੇ ਛੋਟੇ ਬਹੁਤ ਸਾਰੇ ਰਾਜ ਸੀ। ਨੈਪੋਲੀਅਨ ਨੇ ਸਾਰੇ ਇਕੱਠੇ ਕਰਕੇ ਰਾਈਨ ਰਾਜ ਸੰਘ ਦੀ ਸਥਾਪਨਾ ਕਰਤੀ ਸੀ। ਵਿਆਨਾ ਨੇ ਕੀ ਕੀਤਾ ਬਾਅਦ ਦੇ ਵਿੱਚ ਜਿਹੜੀ ਸੀਗੇ ਤਕਰੀਬਨ 39 ਰਿਆਸਤਾਂ ਦਾ ਇੱਕ ਢਿੱਲਾ ਜਿਹਾ ਸੰਘ ਬਣਾ ਦਿੱਤਾ ਤੇ ਇਸ ਦੀ ਜਿਹੜੀ ਸੀਗੀ ਇੱਕ ਕੇਂਦਰੀ ਸਭਾ ਫਰੈਂਕਫਰਟ ਸਥਾਪਿਤ ਕਰ ਦਿੱਤੀ। ਸਵਿਟਜ਼ਰਲੈਂਡ। ਸਵਿਟਜ਼ਰਲੈਂਡ ਨੂੰ ਸ਼ਕਤੀਸ਼ਾਲੀ ਬਣਾਉਣ ਦੇ ਲਈ ਇਸ ਦੇ ਵਿੱਚ ਤਿੰਨ ਨਵੇਂ ਪ੍ਰਦੇਸ਼ ਜਿਹੜੇ ਸੀ ਮਿਲਾ ਦਿੱਤੇ ਗਏ। ਸਵਿਟਜ਼ਰਲੈਂਡ ਦੀ ਨਿਰਪੱਖਤਾ ਅਤੇ ਸੁਤੰਤਰਤਾ ਨੂੰ ਸਾਰੇ ਦੇਸ਼ਾਂ ਨੇ ਜਿਹੜਾ ਸੀਗਾ ਸਵੀਕਾਰ ਕਰ ਲਿਆ ਸੀ। ਇੰਗਲੈਂਡ। ਨੈਪੋਲੀਅਨ ਦੇ ਵਿਰੁੱਧ ਲੜਨ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੋਇਆ ਇੰਗਲੈਂਡ ਦਾ ਅਤੇ ਉਸਨੇ ਹੀ ਨੈਪੋਲੀਅਨ ਦੀ ਹਾਰ ਵਿੱਚ ਸਭ ਤੋਂ ਵੱਧ ਯੋਗਦਾਨ ਦਿੱਤਾ। ਤਾਂ ਇੰਗਲੈਂਡ ਨੂੰ ਯੂਰਪ ਵਿੱਚ ਮਾਲਟਾ, ਠੀਕ ਹੈ, ਹੋਲੀਗੋਲੈਂਡ, ਆਇਓਨੀਅਨ ਦੇ ਦੀਪਾਂ ਦੀ ਪ੍ਰਾਪਤੀ ਉਸਨੂੰ ਹੋ ਗਈ, ਠੀਕ ਹੈ। ਤਾਂ ਇੰਗਲੈਂਡ ਨੂੰ ਵੀ ਥੋੜ੍ਹਾ ਜਿਹਾ ਲਾਭ ਜਿਹੜਾ ਸੀ ਬਾਅਦ 'ਚ ਦਿੱਤਾ ਗਿਆ। ਡੈਨਮਾਰਕ ਅਤੇ ਸਵੀਡਨ। ਡੈਨਮਾਰਕ ਨੇ 1813 ਦੇ ਵਿੱਚ ਲਿਪਜ਼ਿਗ ਦੇ ਯੁੱਧ ਦੇ ਵਿੱਚ ਨੈਪੋਲੀਅਨ ਦਾ ਸਾਥ ਦਿੱਤਾ ਸੀ। ਇਸ ਲਈ ਉਸ ਨੂੰ ਸਜ਼ਾ ਦੇਣ ਲਈ ਨਾਰਵੇ ਦਾ ਪ੍ਰਦੇਸ਼ ਉਸ ਕੋਲੋਂ ਲੈ ਕੇ ਸਵੀਡਨ ਨੂੰ ਦੇ ਦਿੱਤਾ ਗਿਆ, ਠੀਕ ਹੈ। ਤਾਂ ਡੈਨਮਾਰਕ ਲੈ ਕੇ ਜਿਹੜਾ ਸੀਗਾ, ਡੈਨਮਾਰਕ ਤੋਂ ਜਿਹੜਾ ਸੀ, ਡੈਨਮਾਰਕ ਲੈ ਕੇ ਜਿਹੜਾ ਸੀਗਾ, ਨਾਰਵੇ ਦਾ ਪ੍ਰਦੇਸ਼ ਡੈਨਮਾਰਕ ਤੋਂ ਖੋਹ ਕੇ ਜਿਹੜਾ ਹੈ ਸਵੀਡਨ ਨੂੰ ਦੇ ਦਿੱਤਾ ਗਿਆ। ਤਾਂ ਵਿਆਨਾ ਕਾਂਗਰਸ ਦੇ ਹੋਰ ਕੰਮ ਕਿਹੜੇ-ਕਿਹੜੇ ਆ, ਇਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਜਾਣਾਂਗੇ। ਮਿਲਦੇ ਆਪਾਂ ਨਵੇਂ ਵੀਡੀਓ ਦੇ ਨਾਲ। Thank you.